ਵੀ ਜਦੋਂ ਬਾਣੀ ਪੜ੍ਹਦੇ ਆ ਉਦੋਂ ਫੁਰਨੇ ਹੋਰ ਹੋਰ ਹੋਣ ਲੱਗ ਪੈਂਦੇ ਨੇ, ਜਦੋਂ ਬਾਣੀ ਪੜ੍ਹਦੇ ਆ ਉਦੋਂ ਅੰਦਰ ਟਿਕਦਾ ਨਹੀਂ, ਕੋਈ ਸ਼ੱਕ ਨਹੀਂ। ਬਸ ਸਿੱਧੀ ਜਿਹੀ ਇੱਕ ਗੱਲ ਗੁਰੂ ਗ੍ਰੰਥ ਸਾਹਿਬ ਜੀ ਨੇ ਨਿਬੇੜ ਦਿੱਤੀ, ਜੇ ਬਾਣੀ ਪੜ੍ਹਦਿਆਂ ਮਨ ਨਹੀਂ ਟਿਕਦਾ, ਕਿਸੇ ਨੂੰ ਪੁੱਛਣ ਦੀ ਨਾ ਜਾਈ, ਇਹ ਗੱਲ ਚੇਤੇ ਰੱਖੀ, ਮੈਲੇ ਮਨ ਹੀ ਨਹੀਂ ਟਿਕਦੇ ਹੁੰਦੇ। ਬੜੀ ਸਿੱਧੀ ਜਿਹੀ ਬੇਨਤੀ ਮੇਰੀ, ਮੈਲਾ ਅੰਦਰ ਕਦੀ ਨਹੀਂ ਟਿਕਦਾ। ਜਿੰਨਾ ਹਿਰਦਾ ਨਿਰਮਲ ਹੋ ਜਾਏਗਾ ਨਾ ਜੀ, ਓਨਾ ਆਪਣੇ ਆਪ ਟਿਕ ਜਾਏਗਾ। ਮੈਂ ਇੱਥੇ ਦੋ ਤਿੰਨ ਬੇਨਤੀਆਂ ਬਾਣੀ ਚੋਂ ਕਰਾਂਗਾ, ਆਪਾਂ ਫਿਰ ਵੀ ਉਸੇ ਵਿਸ਼ੇ ਤੇ ਆਵਾਂਗੇ, ਧਰਤੀ, ਜੰਤ, ਮਾਤਾ ਪਿਤਾ। ਦੇਖੋ ਮਹਾਰਾਜ ਜੀ ਨੇ ਬਾਣੀ ਚ ਉਦਾਹਰਨਾਂ ਬਹੁਤ ਲਈਆਂ। ਇੱਕ ਗੁਰੂ ਅਰਜਨ ਸਾਹਿਬ ਦਾ ਬਚਨ ਹੈ, ਅਬ ਮੋਰੋ ਨਾਚਨੋ ਰਹੋ। ਅਰਥ ਆਪਾਂ ਕਰ ਲਾਂਗੇ। ਮਹਾਰਾਜ ਕਹਿੰਦੇ ਹੁਣ ਮੇਰਾ ਨੱਚਣ ਵਾਲਾ ਕੰਮ ਖਤਮ ਹੋ ਗਿਆ। ਲਾਲ ਰੰਗੀਲਾ ਸਹਿਜੇ ਪਾਇਓ, ਸਤਿਗੁਰ ਬਚਨ ਲਹੋ। ਫਿਰ ਧਿਆਨ ਨਾਲ ਸੁਣਿਓ, ਕਹਿੰਦੇ ਹੁਣ ਜਿਹੜਾ ਨੱਚਣ ਵਾਲਾ ਕੰਮ ਸੀ ਉਹ ਨਿਬੜ ਗਿਆ। ਕਿਉਂ ਜੀ? ਕਹਿਣ ਲੱਗੇ ਸੋਹਣਾ ਲਾਲ ਭਗਵਾਨ ਪਰਮੇਸ਼ਵਰ, ਉਹਦੀ ਪ੍ਰਾਪਤੀ ਹੋ ਗਈ ਤੇ ਅੰਦਰ ਨੂੰ ਸਕੂਨ ਮਿਲਿਆ। ਉਹ ਕੌਣ ਨੱਚਣਾ ਸੀ? ਅਸਲ 'ਚ ਜਿਹੜਾ ਮਨ ਅੱਗੇ ਨੱਚਦਾ ਸੀ, ਇੱਕ ਖਿੰਨ ਨਹੀਂ ਸੀ ਟਿਕਦਾ। ਮੈਂ ਖਿੰਨ ਲਫ਼ਜ਼ ਵਰਤਿਆ, ਭਟਕਦਾ ਪਿਆ ਸੀ। ਕਹਿੰਦੇ ਉਹ ਇੰਨੀ ਕੁ ਕਿਰਪਾ ਹੋਈ, ਮਨ ਦੇ ਫੁਰਨੇ ਬਿਲਕੁਲ ਸ਼ਾਂਤ ਹੋ ਗਏ। ਜਿਹੜਾ ਦਿਨ ਰਾਤ ਨੱਚੀ ਜਾਂਦਾ ਸੀ ਹੁਣ ਟਿਕਾ ਵਿੱਚ ਆ ਗਿਆ। ਅਬ ਮੋਰੋ ਨਾਚ ਨੂੰ ਰਹੋ, ਲਾਲ ਰੰਗੀਲਾ ਸਹਿਜੇ ਪਾਇਓ, ਸਤਿਗੁਰ ਬਚਨ ਲਖੋ। ਹੁਣ ਅਗਲੀ ਤੁਕ ਸੁਣਿਓ। ਕੁਵਾਰ ਕੰਨਿਆ ਜੈਸੇ ਸੰਗ ਸਹੇਰੀ, ਪ੍ਰਿਆ ਬਚਨ ਉਪਹਾਸ ਕਹੋ। ਮੈਂ ਲਵਾਂਗਾ ਆਪ ਜੀ ਨਾਲ, ਮੈਂ ਫਿਰ ਬੇਨਤੀ ਆਪਾਂ ਬਾਣੀ ਚੋਂ। ਕੁਵਾਰ ਕੰਨਿਆ ਦਾ ਅਰਥ ਹੈ ਕੁਵਾਰੀ ਬੱਚੀ, ਜੈਸੇ ਸੰਗ ਸਹੇਰੀ, ਜਿਵੇਂ ਆਪਣੀਆਂ ਸਹੇਲੀਆਂ ਦੇ ਨਾਲ, ਪ੍ਰਿਆ ਬਚਨ ਉਪਹਾਸ ਕਹੋ। ਪ੍ਰਿਆ ਦਾ ਅਰਥ ਹੈ ਪਤੀ, ਬਚਨ ਦਾ ਅਰਥ ਹੈ ਬੋਲ, ਗੱਲਾਂ ਕਰਨੀਆਂ, ਉਪਹਾਸ ਦਾ ਅਰਥ ਹੈ ਮਜ਼ਾਕ ਕਰਨਾ, ਹਾਸੀ ਕਰਨੀ। ਮਹਾਰਾਜ ਕਹਿੰਦੇ ਨੇ ਜਿਵੇਂ ਇੱਕ ਕੁਵਾਰੀ ਬੱਚੀ, ਮੈਂ ਪੁਰਾਣੀ ਉਦਾਹਰਨ ਹੈ ਬੜੀ ਬਹੁਤ ਪੁਰਾਣੀ, ਕਿ ਆਪ ਨੂੰ ਪਤਾ ਹੈ ਪਹਿਲਿਆਂ ਸਮਿਆਂ ਵਿੱਚ ਰਿਸ਼ਤਾ ਕਰ ਦਿੰਦੇ ਸਨ। ਜਦੋਂ ਰਿਸ਼ਤਾ ਕਰਦੇ ਸਨ ਕਈ ਵਾਰੀ ਬੱਚੀ ਨੂੰ ਵੀ ਨਹੀਂ ਸੀ ਪੁੱਛਿਆ ਜਾਂਦਾ। ਜੇ ਆਪਾਂ ਥੋੜ੍ਹੀਆਂ ਦੋ ਪੀੜ੍ਹੀਆਂ ਪਿੱਛੇ ਚੱਲੀਏ, ਉਹਨੂੰ ਤਾਂ ਸਿਰਫ ਕਈ ਵਾਰੀ ਸਹੇਲੀਆਂ ਤੋਂ ਪਤਾ ਲੱਗ ਸੀ ਤੇ ਮੰਗਣੀ ਹੋ ਗਈ ਹੈ। ਮਹਾਰਾਜ ਕਹਿੰਦੇ ਨੇ ਕਿ ਇੱਕ ਬੱਚੀ ਕੁਵਾਰੀ ਕੰਨਿਆ ਦੀ ਮੰਗਣੀ ਹੋ ਗਈ, ਉਹਦੀਆਂ ਸਹੇਲੀਆਂ ਨੇ ਦੱਸਿਆ ਵੀ ਤੇਰੀ ਮੰਗਣੀ ਹੋ ਗਈ ਏ। ਉਹ ਨਾ ਮਾਪਿਆਂ ਨਾਲ, ਨਾ ਭਰਾਵਾਂ ਨਾਲ, ਨਾ ਭਰਜਾਈਆਂ ਨਾਲ, ਕਿਸੇ ਨਾਲ ਗੱਲ ਨਹੀਂ ਕਰਦੀ, ਪਰ ਸਹੇਲੀਆਂ ਨਾਲ ਜਦੋਂ ਗੱਲ ਕਰਦੀ ਏ ਤੇ ਪਤੀ ਦੀਆਂ ਗੱਲਾਂ ਕਰ ਕਰਕੇ ਖਿੜਖੜਾ ਕੇ ਹੱਸਦੀ ਏ। ਉਹਦੀਆਂ ਗੱਲਾਂ ਵੀ ਕਰਦੀ ਏ, ਹੱਸਦੀ ਵੀ ਹੈ। ਪਰ ਜਦਨ ਉਹ ਪਤੀ ਵਿਆਹਣ ਆ ਗਿਆ ਤੇ ਮਹਾਰਾਜ ਕਹਿੰਦੇ ਜਿਹੜਾ ਹਾਸਾ ਸੀ, ਜਿਹੜੀਆਂ ਗੱਲਾਂ ਸਨ, ਇੱਕੋ ਦਮ ਆਪਣੇ ਚਿਹਰੇ ਨੂੰ ਘੁੰਡ ਦੇ ਨਾਲ ਢੱਕ ਲਿਆ। ਮੇਰੀ ਫਿਰ ਬੇਨਤੀ ਸੁਣਿਓ, ਇਹਦੇ ਅਰਥ ਇਹ ਨਾ ਕਰ ਦਿਓ ਭਾਈ ਸਾਹਿਬ ਘੁੰਡ ਕੱਢਣ ਦੀ, ਪਰ ਬੜਾ ਡਰ ਜਿਹਾ ਲੱਗਦਾ ਅਰਥ ਕਰਦੇ ਅੱਜ ਦੇ ਅਜੋਕੇ ਯੁੱਗ 'ਚ। ਉਸ ਵਕਤ ਤੁਹਾਨੂੰ ਪਤਾ ਬੀਬੀਆਂ ਘੁੰਡ ਕੱਢ ਲੈਣਾ ਲੰਮਾ, ਤੇ ਮਹਾਰਾਜ ਕਹਿੰਦੇ ਇਹ ਉਹੀ ਪਤੀ ਜਿਹਦੀਆਂ ਗੱਲਾਂ ਕੁਆਰੀ ਕੰਨਿਆ ਆਪਣੀਆਂ ਸਹੇਲੀਆਂ ਨਾਲ ਹੱਸ ਹੱਸ ਕੇ ਕਰਦੀ ਹੈ, ਕਿਸੇ ਨਾਲ ਨਹੀਂ ਕਰਦੀ। ਤੇ ਜਦੋਂ ਉਹ ਪਤੀ ਘਰ ਵਿੱਚ ਆਇਆ, ਉਹਨੇ ਆਪਣੇ ਚਿਹਰੇ ਨੂੰ ਕੱਪੜੇ ਦੇ ਨਾਲ ਕੱਜ ਲਿਆ, ਢੱਕ ਲਿਆ। ਕਹਿਣ ਲੱਗੇ, ਭਾਈ ਜਿੰਨੀ ਦੇਰ ਤੱਕ ਅੰਦਰ ਸੱਜਣ ਦੀ ਛੋਹ ਨਹੀਂ ਮਿਲੀ, ਇਸ ਮਨ ਨੇ ਚੰਚਲਤਾ ਵਿੱਚ ਰਹਿਣਾ। ਜਿਵੇਂ ਪਤੀ ਘਰ ਚ ਆ ਜਾਏ ਤੇ ਉਹ ਬੀਬੀ ਦੀ ਜ਼ਬਾਨ ਬੰਦ ਹੋ ਜਾਂਦੀ ਏ, ਚਿਹਰਾ ਢੱਕ ਲੈਂਦੀ ਏ। ਜਿੱਦਣ ਹਿਰਦੇ ਵਿੱਚ ਗੁਰੂ ਕੇ ਸ਼ਬਦ ਦਾ ਪ੍ਰਕਾਸ਼ ਹੋ ਗਿਆ ਨਾ, ਤੇ ਚੇਤੇ ਰੱਖੀਏ ਇਸ ਮਨ ਦੀ ਭਟਕਣਾ ਵੀ ਮੁੱਕ ਜਾਣੀ ਹੈ। ਦੇਖੋ ਕੈਸੇ ਕਮਾਲ ਦੀ ਉਦਾਹਰਨ ਹੈ, ਕੁਵਾਰ ਕੰਨਿਆ ਜੈਸੇ ਸੰਗ ਸਹੇਰੀ, ਪ੍ਰਹਿ ਬਚਨ ਉਪਹਾਸ ਕਹੋ, ਜੋ ਸੁਰਜਨ ਗ੍ਰਹਿ ਭੀਤਰ ਆਇਓ ਤੋ ਮੁਖ ਕਾਜ ਲੱਜੋ। ਕਾਜ ਦਾ ਅਰਥ ਕੱਪੜਾ ਹਨਾ। ਅਗਲੀ ਬੇਨਤੀ ਮਹਾਰਾਜ ਨੇ ਅਗਲਾ ਸ਼ਬਦ ਵਰਤਿਆ ਹੈ, ਜੋ ਕੰਚਨ ਸ਼ੁੱਧ, ਜਿਵੇਂ ਇੱਕ ਜਿਹੜਾ ਸੋਨਾ ਜਿਹਦੇ ਚ ਮੈਲ ਹੈ, ਉਹਨੂੰ ਸੁਨਾਰ ਵੀਰ ਕੁਠਾਲੀ ਵਿੱਚ ਪਾ ਦੇ ਤੇ ਥੱਲਿਓ ਉਹਨੂੰ ਸੇਕ ਲਾਈ ਜਾਏ। ਤੇ ਯਾਦ ਰੱਖਿਓ ਜਿਹੜੇ ਵੀਰ ਇਹ ਸੋਨੇ ਦਾ ਕੰਮ ਕਰਦੇ ਆ, ਸੋਨੇ ਦੀ ਡਲੀ ਨੂੰ ਉਹਨਾਂ ਨੇ ਰੱਖ ਦਿੱਤਾ ਕੁਠਾਲੀ ਵਿੱਚ, ਉਸ ਭਾਂਡੇ 'ਚ, ਤੇ ਉਸ ਦੇ ਥੱਲੇ ਅੱਗ ਲਾ ਦਿੱਤੀ, ਤੇ ਜਿੰਨੀ ਦੇਰ ਤੱਕ ਮੈਲ ਹੈ ਸੋਨੇ 'ਚ, ਓਨੀ ਦੇਰ ਤੱਕ ਸੋਨਾ ਕੁਠਾਲੀ 'ਚ ਭੱਜਦਾ ਹੈ, ਉਸ ਭਾਂਡੇ 'ਚ ਟਿਕਦਾ ਨਹੀਂ ਜੀ। ਪਰ ਸੁਨਾਰ ਬੜਾ ਸਿਆਣਾ ਹੈ, ਉਹ ਉਸ ਭਟਕਦੇ ਹੋਏ, ਉਸ ਭੱਜਦੇ ਹੋਏ ਸੋਨੇ ਨੂੰ ਤਰਸ ਨਹੀਂ ਖਾਂਦਾ, ਉਹ ਅੱਗ ਫਿਰ ਵੀ ਤੇਜ਼ ਕਰੀ ਜਾਂਦਾ, ਧੋਕਣੀ ਨਾਲ ਅੱਗ ਤੇਜ਼ ਕਰੀ ਜਾਂਦਾ। ਮੈਂ ਸ਼ਬਦ ਬੜੇ ਵਰਤ ਰਿਹਾ ਵੀ ਪਿੰਡਾਂ 'ਚ ਮਿਲ ਜਾਂਦਾ ਕਈ ਵਾਰੀ। ਉਹ ਸੁਨਾਰ ਵੀਰ ਕੋਲ ਜਾਓ, ਉਹ ਕੁਠਾਲੀ 'ਚ ਪਿਆ ਹੋਇਆ ਸੋਨਾ ਸੇਕ ਲੱਗਦਾ, ਪਿਘਲਦਾ, ਤੇ ਜਿੰਨੀ ਉਹਦੇ ਵਿੱਚ ਮੈਲ ਹੋਵੇਗੀ ਓਨਾ ਭਟਕੇਗਾ, ਓਨਾ ਭੱਜੇਗਾ। ਪਰ ਪਿਆਰਿਓ ਉਹ ਕਦੀ ਵੀ ਅੱਗ ਨਹੀਂ ਘੱਟ ਕਰਦਾ। ਤੇ ਉਹਨੂੰ ਪੁੱਛੀਏ ਵੀ ਇਹ ਅੱਗ ਇੰਨੀ ਲੱਗ ਗਈ, ਇਹ ਭਟਕਦਾ ਪਿਆ ਹੈ, ਇਹ ਟਿਕਦਾ ਨਹੀਂ ਪਿਆ। ਉਹ ਕਹਿੰਦਾ ਅੱਗ ਕਰਕੇ ਭਟਕਦਾ ਪਿਆ ਤੇ ਅੱਗ ਘੱਟ ਨਹੀਂ ਕਰਨੀ, ਇਸੇ ਅੱਗ ਨੇ ਮੈਲ ਸਾੜ ਦੇਣੀ ਹੈ। ਜਦੋਂ ਇਹਦੀ ਮੈਲ ਸੜ ਗਈ, ਇਸੇ ਭਾਂਡੇ ਵਿੱਚ ਇਹਨੇ ਆਰਾਮ ਨਾਲ ਟਿਕ ਜਾਣਾ। ਇਹਦੀ ਭਟਕਣਾ ਮੈਲ ਕਰਕੇ ਹੈ। ਮਹਾਰਾਜ ਕਹਿੰਦੇ ਚੇਤੇ ਰੱਖੀ ਬੰਦਿਆ, ਸਰੀਰ ਕੁਠਾਲੀ ਹਾਂ ਤੇ ਤੇਰੇ ਅੰਦਰ ਮਨ ਸੋਨਾ ਹੈ, ਹੈ ਸੱਚੀ ਮੁੱਚੀ ਰਾਮ ਕੀ ਅੰਸ਼, ਇਹ ਜੋਤ ਸਰੂਪ ਹੈ। ਕਈ ਜਨਮਾਂ ਦੀ ਵਾਸਨਾ ਦੀ ਮੈਲ ਜੰਮੀ ਪਈ ਏ। ਉਂਝ ਸੋਨੇ ਦੀ ਡਲੀ ਰੱਖ ਦਿਓ, ਜਿੱਥੇ ਰੱਖੋਗੇ ਉੱਥੇ ਟਿਕੀ ਰਹੇਗੀ, ਪਰ ਜਦੋਂ ਉਹਨੂੰ ਤੁਸੀਂ ਸੇਕ ਲਾਓਗੇ ਉਸੇ ਵਕਤ ਸੋਨਾ ਭਟਕਣ ਲੱਗ ਪਏਗਾ। ਯਾਦ ਰੱਖੋ ਗੁਰਮੁਖੋ, ਟੀਵੀ ਵੇਖਦੇ ਆ, ਮੋਬਾਈਲ ਵੇਖਦੇ ਆ, ਨਿੰਦਿਆਂ ਕਰਦੇ ਆ, ਕਦੀ ਕਿਸੇ ਨੇ ਕਿਹਾ ਮੇਰਾ ਮਨ ਨਹੀਂ ਜੇ ਟਿਕਦਾ ਓਏ। ਚੇਤੇ ਰੱਖਿਓ, ਜਦੋਂ ਬਾਣੀ ਦਾ ਸੇਕ ਲੱਗਦਾ ਮੈਲ ਉਦੋਂ ਹੀ ਉਗਲ ਕੇ ਬਾਹਰ ਆਉਂਦੀ ਹੈ, ਪਹਿਲਾਂ ਨਹੀਂ ਆਈ।
ਪਹਿਲਾਂ ਤਾਂ ਡਲੀ ਉਸੇ ਤਰ੍ਹਾਂ ਪਈ ਹੈ, ਉਹ ਪਹਿਲਾਂ ਨਹੀਂ ਭਟਕ ਰਹੀ। ਸੱਚ ਬੇਨਤੀ ਹੈ ਵੀ ਜਦੋਂ ਅਸੀਂ ਸ਼ਬਦ ਪੜ੍ਹਦੇ ਹਾਂ, ਬਾਣੀ ਪੜ੍ਹਦੇ ਹਾਂ, ਚੰਗੀ ਵਿਚਾਰ ਜਦੋਂ ਚੱਲਦੀ ਏ, ਉਦੋਂ ਮਨ ਫਿਰ ਜਿਹੜਾ ਉਹ ਭਟਕਦਾ ਹੈ। ਮੈਂ ਫਿਰ ਅਰਜ਼ ਕਰਾਂਗਾ, ਮਨ ਦੀ ਮੈਲ ਹੀ ਭਟਕਣਾ ਹੈ। ਜਿੱਦਣ ਮੈਲ ਮੁੱਕ ਗਈ, ਚਾਹੇ ਗੁਰਦੁਆਰੇ ਬਹਿ ਜਾਓ, ਚਾਹੇ ਤੁਸੀਂ ਟਰੈਕਟਰ ਤੇ ਬਹਿ ਜਾਓ, ਚਾਹੇ ਤੁਸੀਂ ਗੱਲਾਂ ਕਰਨ ਵਾਲੇ ਬੰਦਿਆਂ ਵਿੱਚ ਬਹਿ ਜਾਓ, ਆਪਣੇ ਆਪ ਅੰਦਰ ਟਿਕ ਜਾਂਦਾ ਹੈ। ਮੈਂ ਤਾਂ ਬੇਨਤੀ ਕੀਤੀ, ਜੇ ਮਨ ਮੈਲਾ ਹੈ, ਬਿਲਕੁਲ ਸਰੀਰ ਸਾਫ਼ ਨਹੀਂ। ਵਾਹਿਗੁਰੂ ਜੀ, ਆਪਾਂ ਭਾਵੇਂ ਇਸ਼ਨਾਨ ਕਰ ਲਾਂਗੇ, ਅਤਰ ਲਾ ਲਾਂਗੇ, ਸੈਂਟ ਲਾ ਲਾਂਗੇ, ਜਿਸ ਬੰਦੇ ਦਾ ਮਨ ਮੈਲਾ ਹੈ ਉਹਦੀਆਂ ਅੱਖਾਂ ਕਦੀ ਸਾਫ਼ ਨਹੀਂ ਹੋ ਸਕਦੀਆਂ, ਕਦੀ ਵੀ ਨਹੀਂ ਹੋ ਸਕਦੀਆਂ। ਬੁਢੇਪਾ ਆ ਸਕਦਾ ਹੈ, ਜੋਤ ਘੱਟ ਹੋ ਸਕਦੀ ਹੈ, ਪਰ ਮੈਲ ਨਹੀਂ ਘੱਟ ਹੋ ਸਕਦੀ। ਉਹਦੇ ਕੰਨਾਂ ਦੀ ਸਰੋਤ ਘੱਟ ਹੋ ਸਕਦੀ ਹੈ, ਪਰ ਕੰਨਾਂ ਦੀ ਸੁਣਨ ਵਾਲੀ ਮੈਲ ਨਹੀਂ ਘੱਟ ਹੋ ਸਕਦੀ। ਮਹਾਰਾਜ ਜੀ ਨੇ ਤਾਂ ਹੀ ਬਾਣੀ 'ਚ ਬਖਸ਼ਿਸ਼ ਕੀਤੀ, ਮਨ ਮੈਲ ਹੈ ਸਭ ਕੁਛ ਮੈਲਾ। ਜੇ ਮਨ, ਬੜੇ ਸਿੱਧੇ ਜਿਹੇ ਸ਼ਬਦ ਨੇ ਜੀ, ਜੇ ਮਨ ਮੈਲਾ ਹੈ, ਜਿਹੜੀ ਜੜ ਹੈ, ਤੇ ਪੂਰੇ ਦਾ ਪੂਰਾ ਸਰੀਰ ਹੀ ਮੈਲ। ਸਵਾਦ ਤਾਂ ਸਾਰੇ ਮਨ ਲੈਂਦਾ ਹੈ ਜੀ, ਤਨ ਤਾਂ ਇੰਸਟਰੂਮੈਂਟ ਹੈ, ਇਹ ਵਿਚਾਰੇ ਦੀ ਵਰਤੋਂ ਹੁੰਦੀ ਹੈ। ਮੇਰੀ ਫਿਰ ਬੇਨਤੀ ਸੁਣਿਓ, ਵੇਖਦੀਆਂ ਅੱਖਾਂ ਨੇ ਤੇ ਵੇਖਣ ਤੋਂ ਬਾਅਦ ਆਪਾਂ ਕਹਿੰਦੇ ਆ ਵੀ ਆਹ ਦ੍ਰਿਸ਼ ਵੇਖ ਕੇ ਨਾ ਮਨ ਆਨੰਦਿਤ ਹੋ ਗਿਆ। ਕਦੀ ਕਿਸੇ ਨੇ ਕਿਹਾ ਅੱਖਾਂ ਆਨੰਦਿਤ ਹੋ ਗਈਆਂ? ਕੰਨ ਸੁਣਦੇ ਨੇ, ਪਰ ਆਪਾਂ ਸੁਣ ਕੇ ਕਹਿੰਦੇ ਆ ਮਨ ਨੂੰ ਸਕੂਨ ਮਿਲਿਆ। ਕਦੀ ਕਿਸੇ ਨੇ ਕਿਹਾ ਤਨ ਨੂੰ ਸਕੂਨ ਮਿਲਿਆ? ਕਿਉਂਕਿ ਮਨ ਫੁਰਨਾ ਹੋ ਕੇ ਪੂਰੇ ਦੇ ਪੂਰੇ ਤਨ ਦੇ ਉੱਤੇ ਇਹ ਕਬਜ਼ਾ ਕਰੀ ਬੈਠਾ। ਪਿਆਰਿਓ, ਅੱਖਾਂ ਵਿੱਚ ਵੇਖਦਾ ਹੈ, ਕੰਨਾਂ ਵਿੱਚੋਂ ਸੁਣਦਾ ਹੈ, ਜੀਭ ਤੋਂ ਬੋਲਦਾ ਵੀ ਹੈ ਤੇ ਸਵਾਦ ਵੀ ਲੈਂਦਾ ਹੈ। ਪੂਰੇ ਦਾ ਪੂਰਾ ਜਿਹੜਾ ਸਰੀਰ ਦੇ ਇੰਦਰੇ ਨੇ ਮਨ ਨੇ ਕਾਬੂ ਕੀਤੇ।